ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਵੀਂ ਰਚਨਾ ਲੈ ਕੇ ਆਏ ਹਾਂ, ਦਵਿੰਦਰ ਕੌਰ ਦੀ ਲਿਖੀ ਹੋਈ, ਪਾਣੀ ਦੀਆਂ ਬੰਦ ਬੋਤਲਾਂ ਦਾ ਨਜਾਇਜ਼ ਧੰਦਾ। ਪਾਣੀ ਮਨੁੱਖ ਦੀਆਂ ਬੁਨਿਆਦੀ ਲੋੜਾਂ ਚੋਂ ਇੱਕ ਹੈ। ਇਸ ਨੂੰ ਮਨੁੱਖੀ ਜੀਵਨ ਦਾ ਆਧਾਰ ਕਹਿਣਾ ਅਤਿਕਥਨੀ ਨਹੀਂ ਹੋਵੇਗਾ। ਕੁਦਰਤ ਨੇ ਸਾਨੂੰ ਆਪਣੇ ਸ਼ੁੱਧ ਪਾਣੀ ਦੇ ਸੋਮਿਆਂ ਨਾਲ ਨਿਵਾਜਿਆ ਹੈ। ਬੋਤਲ ਬੰਦ ਪਾਣੀ ਦੀ ਸ਼ੁਰੂਆਤ ਉੱਨੀਵੀਂ ਸਦੀ ਦੇ ਅੱਧ 'ਚ, ਲਗਭਗ ਅਠਾਰਾਂ ਸੌ ਪੰਤਾਲੀ 'ਚ ਅਮਰੀਕਾ 'ਚ ਇੱਕ ਅਰੀਕਾ ਨਾਮੀ ਪਰਿਵਾਰ ਨੇ ਕੀਤੀ, ਜੋ ਆਪਣੇ ਪਾਣੀ 'ਚ ਦਵਾਈਆਂ ਵਾਲੇ ਗੁਣ ਹੋਣ ਦਾ ਦਾਅਵਾ ਕਰਦੇ ਸਨ। ਇਸ ਤੋਂ ਬਾਅਦ ਵਿੱਚ ਪੋਲੈਂਡ ਸਪਰਿੰਗ ਨਾਮ ਦੀ ਕੰਪਨੀ ਨੇ ਨਾਮ ਨਾਲ ਮਸ਼ਹੂਰ ਹੋਈ। ਇਸੇ ਨੂੰ ਦੇਖਦੇ ਹੋਏ ਉੱਨੀ ਸੌ ਪੰਜ ਵਿੱਚ ਓਜ਼ਾਰਕ ਸਪਰਿੰਗ ਵਾਟਰ ਕੰਪਨੀ ਬਣੀ, ਪਰ ਇਹਨਾਂ ਦਾ ਬਹੁਤਾ ਫੈਲਾਅ ਨਹੀਂ ਸੀ ਹੋਇਆ। ਸੰਸਾਰ ਪੱਧਰ ਤੇ ਇਸ ਦਾ ਤੇਜ਼ੀ ਨਾਲ ਫੈਲਾਅ ਉੱਨੀ ਸੌ ਸੱਤਰਵਿਆਂ ਤੋਂ ਬਾਅਦ ਹੀ ਸ਼ੁਰੂ ਹੋਇਆ, ਜਦੋਂ ਸੁਚੇਤ ਰੂਪ ਵਿੱਚ ਗਰੁੱਪ ਬਣਾ ਕੇ ਇਸ ਨੂੰ ਫੈਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇਸੇ ਦੌਰਾਨ ਪੋਲੈਂਡ ਸਪਰਿੰਗ ਅਤੇ ਓਜ਼ਾਰਕ ਸਪਰਿੰਗ ਨੂੰ ਨੈਸਲੇ ਵੱਲੋਂ ਖਰੀਦ ਲਿਆ ਗਿਆ। ਅੱਜ ਨੈਸਲੇ ਇਸ ਖੇਤਰ ਦਾ ਸਭ ਤੋਂ ਵੱਡਾ ਖਿਡਾਰੀ ਹੈ। ਇਸ ਦੇ ਬੋਤਲ ਬੰਦ ਪਾਣੀ ਦੇ ਨੌਂ ਕੌਮਾਂਤਰੀ ਅਤੇ ਇਕਹੱਤਰ ਕੌਮੀ ਬ੍ਰਾਂਡ ਹਨ। ਇਸ ਤੋਂ ਬਿਨਾਂ ਇਸ ਖੇਤਰ ਵਿੱਚ ਹੋਰ ਵੱਡੇ ਖਿਡਾਰੀ ਹਨ ਜੈਨੇ, Coca Cola, Pepsi, Fizzy, Evian, Mountain Valley, Volvic, Parle, Brewers ਅਤੇ ਹਿਲਟਨ ਆਦਿ। ਹੋਰ ਨਿੱਕੀਆਂ-ਮੋਟੀਆਂ ਕੰਪਨੀ ਕੌਮੀ ਅਤੇ ਕੌਮਾਂਤਰੀ ਕੰਪਨੀਆਂ ਦੀ ਗਿਣਤੀ ਸੈਂਕੜੇ ਵਿੱਚ ਹੈ। ਸੈਂਕੜੇ ਵਿੱਚ ਹੈ। ਇਕੱਲੇ ਭਾਰਤ ਵਿੱਚ ਇਸ ਸਮੇਂ ਦੋ ਸੌ ਤੋਂ ਵਧੇਰੇ ਕੰਪਨੀਆਂ ਹਨ। ਪਿਛਲੇ ਤਿੰਨ ਦਹਾਕਿਆਂ ਵਿੱਚ ਨਵ ਉਦਾਰਵਾਦੀ ਨੀਤੀਆਂ ਦੀ ਸ਼ੁਰੂਆਤ ਤੋਂ ਬਾਅਦ ਇਸ ਵਿੱਚ ਹੋਰ ਜ਼ਿਆਦਾ ਤੇਜ਼ੀ ਆਈ ਹੈ। ਪਹਿਲਾਂ ਪਹਿਲ ਲੋਕਾਂ ਪਾਣੀ ਮੁੱਲ ਵਿਕਣ ਦੀ ਗੱਲ ਸੁਣ ਕੇ ਹੱਸ ਛੱਡਦੇ ਸਨ, ਪਰ ਅੱਜ ਇਹ ਵੱਡੇ ਪੱਧਰ ਤੇ ਲੋਕਾਂ ਦੀ ਸੁਭਾਵਿਕ ਲੋੜ ਬਣਾ ਦਿੱਤਾ ਗਿਆ ਹੈ। ਇਹ ਲੋਕਾਂ ਦੀ ਪਸੰਦ, ਨਾਪਸੰਦ, ਸ਼ੌਂਕ, ਰੁਝੇਵਿਆਂ ਆਦਿ ਤੈਅ ਕਰਨ ਵਿੱਚ ਵੱਡੀ ਭੂਮਿਕਾ ਅਦਾ ਕਰਦਾ ਹੈ। ਦਿਲ ਖਿੱਚਵੇਂ ਵਿਗਿਆਪਨਾਂ, ਪ੍ਰੋਗਰਾਮਾਂ, ਅਖਬਾਰਾਂ, ਮੈਗਜ਼ੀਨਾਂ ਤੇ ਸੜਕ ਕਿਨਾਰੇ ਲੱਗੇ ਬੈਨਰਾਂ ਰਾਹੀਂ ਲੋਕਾਂ ਨੂੰ ਡਰਾਇਆ ਗਿਆ ਅਤੇ ਭਰਮਾਇਆ ਗਿਆ। ਖਬਰਦਾਰ, ਤੁਸੀਂ ਇਹ ਸ਼ੁੱਧ ਪਾਣੀ ਪੀ ਕੇ ਆਪਣੀ ਸਿਹਤ ਦਾ ਨੁਕਸਾਨ ਕਰ ਰਹੇ ਹੋ। ਸਾਡੇ ਕੋਲੋਂ ਸਾਫ਼ ਪਾਣੀ ਖਰੀਦ ਕੇ ਪੀਓ। ਸਾਡੇ ਕੋਲੇ ਚਸ਼ਮਿਆਂ ਦਾ ਸ਼ੁੱਧ ਪਾਣੀ ਹੈ। ਸਾਡਾ ਪਾਣੀ ਪੂਰੀ ਤਰ੍ਹਾਂ ਸ਼ੁੱਧ ਕੀਤਾ ਹੋਇਆ ਹੈ। ਇਸ ਤਰ੍ਹਾਂ ਬੋਤਲ ਬੰਦ ਪਾਣੀ ਨੂੰ ਲੋੜ ਬਣਾ ਦਿੱਤਾ ਗਿਆ। ਇਹਦੇ ਲਈ ਵੱਡੇ ਪੱਧਰ ਤੇ ਵਿਗਿਆਪਨਾਂ ਵਿੱਚ ਪੈਸਾ ਝੋਕਿਆ ਗਿਆ। ਕੋਕਾ ਕੋਲਾ ਨੇ ਸਾਲ ਵੀਹ ਚੌਵੀ ਦੌਰਾਨ ਪੰਜ ਪੁਆਇੰਟ ਸੱਤ ਕਰੋੜ ਡਾਲਰ ਇਕੱਲੇ ਡੈਸਟਨੀ ਨਾਮੀ ਬੋਤਲ ਬੰਦ ਪਾਣੀ ਦੇ ਪ੍ਰਚਾਰ ਲਈ ਖਰਚ ਕੀਤੇ।
ਇਸੇ ਤਰ੍ਹਾਂ ਪੈਪਸੀ ਨੇ ਚਾਰ ਪੁਆਇੰਟ ਇੱਕ ਕਰੋੜ ਰੁਪਏ ਆਪਣੇ ਐਕੁਆਫਿਨਾ ਨਾਮੀ ਬ੍ਰਾਂਡ ਦੇ ਵਿਗਿਆਪਨਾਂ ਲਈ ਖਰਚ ਕੀਤੇ। ਇਸ ਤਰ੍ਹਾਂ ਸਾਲ ਵੀਹ ਚੌਵੀ ਦੌਰਾਨ ਉੱਨੀ ਕਰੋੜ ਡਾਲਰ ਤੋਂ ਵਧੇਰੇ ਰਾਸ਼ੀ ਸਿਰਫ ਬੋਤਲ ਬੰਦ ਪਾਣੀ ਦੇ ਵਿਗਿਆਪਨਾਂ ਲਈ ਖਰਚ ਕੀਤੀ ਗਈ। ਉਸ ਵੇਲੇ ਇਹਨਾਂ ਖਰਚਿਆਂ ਦੀ ਵਾਧਾ ਦਰ ਪੰਦਰਾਂ ਫੀਸਦੀ ਸੀ। ਇਹਨਾਂ ਵਿਗਿਆਪਨਾਂ ਦੀ ਬਦੌਲਤ ਹੀ ਬੋਤਲ ਬੰਦ ਪਾਣੀ ਦੀ ਮੰਡੀ ਵਿੱਚ ਉਸ ਸਮੇਂ ਸੰਤਾਲੀ ਫੀਸਦੀ ਵਾਧਾ ਦੇਖਿਆ ਗਿਆ। ਬੋਤਲ ਬੰਦ ਪਾਣੀ ਦੀ ਖਪਤ ਸਾਲ ਦੋ ਹਜ਼ਾਰ 'ਚ ਇੱਕ ਸੌ ਅੱਠ ਪੁਆਇੰਟ ਪੰਜ ਬਿਲੀਅਨ ਲੀਟਰ ਸੀ, ਜੋ ਕਿ ਵੱਧ ਕੇ ਦੋ ਹਜ਼ਾਰ ਦੋ ਦੇ ਵਿੱਚ ਇੱਕ ਸੌ ਅਠਾਈ ਪੁਆਇੰਟ ਅੱਠ ਬਿਲੀਅਨ ਲੀਟਰ, ਦੋ ਹਜ਼ਾਰ ਪੰਜ 'ਚ ਇੱਕ ਸੌ ਚੌਂਹਠ ਪੁਆਇੰਟ ਪੰਜ ਬਿਲੀਅਨ ਲੀਟਰ ਅਤੇ ਵੀਹ ਚੌਵੀ ਵਿੱਚ ਨੌਂ ਸੌ ਪੁਆਇੰਟ ਸਤਵੰਜਾ ਬਿਲੀਅਨ ਲੀਟਰ ਹੋ ਗਈ। ਅੱਜ ਸੰਸਾਰ ਭਰ ਵਿੱਚ ਇਹ ਖਪਤ ਪੰਜ ਸੌ ਬਿਲੀਅਨ ਤੋਂ ਉੱਪਰ ਹੈ। ਇਸ ਦੀ ਸਭ ਤੋਂ ਵੱਧ ਖਪਤ ਅਮਰੀਕਾ ਵਿੱਚ ਹੈ, ਜਿੱਥੇ ਇੱਕ ਸੌ ਦਸ ਬਿਲੀਅਨ ਦੇ ਕਰੀਬ ਬੋਤਲਾਂ ਦੀ ਖਪਤ ਹੈ। ਪ੍ਰਤੀ ਵਿਅਕਤੀ ਖਪਤ ਵਿੱਚੋਂ ਇਟਲੀ ਦਾ ਪਹਿਲਾ ਸਥਾਨ, ਜਿੱਥੇ ਸਾਲ ਵੀਹ ਦਸ 'ਚ ਪ੍ਰਤੀ ਵਿਅਕਤੀ ਬੋਤਲ ਬੰਦ ਪਾਣੀ ਦੀ ਖਪਤ ਇੱਕ ਸੌ ਚੁਰਾਸੀ ਲੀਟਰ ਸੀ। ਇਸ ਤੋਂ ਬਾਅਦ ਮੈਕਸੀਕੋ ਵਿੱਚ ਇਹ ਇੱਕ ਸੌ ਉਣਹੱਤਰ ਲੀਟਰ ਪ੍ਰਤੀ ਵਿਅਕਤੀ, ਫਿਰ ਸੰਯੁਕਤ ਅਰਬ ਅਮੀਰਾਤ ਵਿੱਚ ਇੱਕ ਸੌ ਤਰਵੰਜਾ ਲੀਟਰ ਪ੍ਰਤੀ ਵਿਅਕਤੀ ਹੈ। ਇਸੇ ਤਰ੍ਹਾਂ ਸਿਖਰਲੇ ਦਸ ਦੇਸ਼ਾਂ ਵਿੱਚ ਇਹ ਖਪਤ ਪ੍ਰਤੀ ਵਿਅਕਤੀ ਸੌ ਲੀਟਰ ਸਾਲਾਨਾ ਤੋਂ ਵੱਧ ਹੀ ਹੈ। ਭਾਰਤ 'ਚ ਬੋਤਲ ਬੰਦ ਪਾਣੀ ਦੀ ਸਨਅਤ ਹਜ਼ਾਰ ਇੱਕ ਹਜ਼ਾਰ ਕਰੋੜ ਰੁਪਏ ਦੇ ਕਰੀਬ ਹੈ, ਜੋ ਕਿ ਚਾਲੀ ਫੀਸਦੀ ਦੀ ਦਰ ਨਾਲ ਵਧ ਰਹੀ ਹੈ। ਭਾਰਤ ਵਿੱਚ ਇਸ ਦੀਆਂ ਦੋ ਸੌ ਤੋਂ ਵੱਧ ਕੰਪਨੀਆਂ ਅਤੇ ਬਾਰਾਂ ਹਜ਼ਾਰ ਬਾਰਾਂ ਸੌ ਹਜ਼ਾਰ ਦੇ ਕਰੀਬ ਕਾਰਖਾਨੇ ਹਨ। ਇਸ ਤਰ੍ਹਾਂ ਅੱਜ ਇਸ ਦਾ ਕਾਰੋਬਾਰੀ ਦਸ ਬਿਲੀਅਨ ਡਾਲਰ ਤੋਂ ਵੀ ਉੱਪਰ ਪੁੱਜ ਚੁੱਕਾ ਹੈ। ਨੈਸਲੇ ਇਸ ਕਾਰੋਬਾਰ ਦੇ ਬਾਰਾਂ ਫੀਸਦੀ ਹਿੱਸੇ ਤੇ ਕਾਬਜ਼ ਹੈ। ਇਸ ਦਾ ਪੈਂਤੀ ਸੌ ਕਰੋੜ ਡਾਲਰ ਦਾ ਬੋਤਲਬੰਦ ਪਾਣੀ ਦਾ ਕਾਰੋਬਾਰ ਹੈ। ਇਸ ਤੋਂ ਬਿਨਾਂ ਡੈਨੇ ਦਸ ਫੀਸਦੀ, ਕੋਕਾ ਕੋਲਾ ਸੱਤ ਫੀਸਦੀ ਅਤੇ ਪੈਪਸੀ ਪੰਜ ਫੀਸਦੀ ਹਿੱਸੇ ਤੇ ਕਾਬਜ਼ ਹਨ। ਹੁਣ ਕਿਸੇ ਨੂੰ ਲੱਗ ਸਕਦਾ ਹੈ ਕਿ ਜੇ ਪੈਸੇ ਦੇ ਕੇ ਸ਼ੁੱਧ ਪਾਣੀ ਮਿਲ ਰਿਹਾ ਹੈ ਤਾਂ ਕੀ ਬੁਰਾ ਹੈ, ਪਰ ਸੱਚ ਤਾਂ ਇਹ ਹੈ ਕਿ ਇਹ ਪਾਣੀ ਵੀ ਸ਼ੁੱਧ ਨਹੀਂ। ਇਸ ਵਿੱਚ ਵੱਡੇ ਪੱਧਰ ਤੇ ਧੋਖਾਧੜੀ ਹੁੰਦੀ ਹੈ। ਪਾਣੀ ਦੀਆਂ ਬੋਤਲਾਂ ਅਤੇ ਇਹਨਾਂ ਸੰਬੰਧੀ ਵਿਗਿਆਪਨਾਂ ਵਿੱਚ ਕਲ ਕਲ ਕਰਦੇ ਝਰਨੇ ਤੇ ਬਰਫ਼ ਦੇ ਪਹਾੜ ਦਿਖਾਈ ਜਾਂਦੇ ਹਨ, ਪਰ ਇਹਨਾਂ ਚੋਂ ਜ਼ਿਆਦਾਤਰ ਦੇ ਪਾਣੀ ਦਾ ਸਰੋਤ ਨਗਰ ਨਿਗਮ ਵੱਲੋਂ ਸਪਲਾਈ ਕੀਤੇ ਜਾਂਦੇ ਪਾਣੀ ਦੀਆਂ ਟੂਟੀਆਂ ਹਨ। ਇੱਕ ਅਧਿਐਨ ਵਿੱਚ ਇਹ ਪਤਾ ਲੱਗਿਆ ਹੈ ਕਿ ਲਗਭਗ ਅੱਧੀਆਂ ਬੋਤਲਾਂ ਵਿੱਚ ਸਿਰਫ ਇਹ ਟੂਟੀ ਦਾ ਪਾਣੀ ਹੀ ਸੀ। ਇਹਨਾਂ ਵਿੱਚ ਕੋਕਾ ਕੋਲਾ ਦੀ ਡਿਸਨੀ ਅਤੇ ਪੈਪਸੀ ਦੀ ਐਕੁਆਫਾਈਨਾ ਅਜਿਹੀਆਂ ਨਾਮੀ ਕੰਪਨੀਆਂ ਵੀ ਸਨ। ਇਸੇ ਤਰ੍ਹਾਂ ਇੱਕ ਹੋਰ ਅਧਿਐਨ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇੱਕ ਤਿਹਾਈ ਬੋਤਲਾਂ ਵਿੱਚ ਪਾਣੀ ਵਿੱਚ ਘੁਲੇ ਤੱਤ ਦੀ ਮਾਤਰਾ ਲੋੜ ਵੱਧ ਸੀ, ਜੋ ਕਿ ਹਾਨੀਕਾਰਕ ਹੈ। ਇਸ ਤੋਂ ਬਿਨਾਂ ਕਈ ਬੋਤਲਾਂ ਵਿੱਚ ਹੋਰ ਗੈਰ ਜ਼ਰੂਰੀ ਰਸਾਇਣ, ਬੈਕਟੀਰੀਆ ਅਤੇ ਸਿੰਥੈਟਿਕ ਯੌਗਿਕ ਵੀ ਮਿਲੇ ਹਨ। ਸਾਰੀਆਂ ਪ੍ਰਮੁੱਖ ਕੰਪਨੀਆਂ ਸਮੇਤ ਜ਼ਿਆਦਾਤਰ ਕੰਪਨੀਆਂ ਇਹ ਨਹੀਂ ਦੱਸਦੀਆਂ ਕਿ ਉਹਨਾਂ ਦੇ ਪਾਣੀ ਦਾ ਸਰੋਤ ਕੀ ਹੈ, ਇਸ ਨੂੰ ਕਿਵੇਂ ਸ਼ੁੱਧ ਕੀਤਾ ਜਾਂਦਾ ਹੈ ਤੇ ਇਸ ਵਿੱਚ ਕੀ ਅਸ਼ੁੱਧੀਆਂ ਮੌਜੂਦ ਹਨ। ਜੇ ਵਿਕਸਤ ਦੇਸ਼ਾਂ ਵਿੱਚ ਦੋ ਵਿੱਚੋਂ ਇੱਕ ਬੋਤਲ ਵਿੱਚ ਟੂਟੀ ਦਾ ਪਾਣੀ ਹੈ, ਤਾਂ ਭਾਰਤ ਸਮੇਤ ਹੋਰ ਪਛੜੇ ਦੇਸ਼ਾਂ ਵਿੱਚ ਕੀ ਹਾਲ ਹੋਵੇਗਾ? ਇੱਥੇ ਤੁਸੀਂ ਰੇਲ ਨੀਰ ਅਤੇ ਬੱਸਾਂ, ਰੇਲਾਂ 'ਚ ਵਿਕਦੇ ਇਹ ਜਿਹੀਆਂ ਹੋਰ ਬੋਤਲਾਂ ਤੇ ਕਿੰਨਾ ਭਰੋਸਾ ਕਰ ਸਕਦੇ ਹੋ? ਬੋਤਲ ਬੰਦ ਪਾਣੀ ਦੀ ਇੱਕੋ ਇੱਕ ਖਾਸੀਅਤ ਇਹ ਹੈ ਕਿ ਤੁਹਾਨੂੰ ਇਹਦੇ ਲਈ ਆਮ ਪਾਣੀ ਨਾਲੋਂ ਦੋ ਹਜ਼ਾਰ ਗੁਣਾ ਵਧੇਰੇ ਖਰਚ ਕਰਨਾ ਪੈਂਦਾ। ਇਹਨਾਂ ਕੰਪਨੀਆਂ ਵੱਲੋਂ ਬੋਤਲਬੰਦ ਪਾਣੀ ਤਿਆਰ ਕਰਨ ਲਈ ਕਈ ਗੁਣਾ ਪਾਣੀ ਬਰਬਾਦ ਕੀਤਾ ਜਾਂਦਾ ਹੈ ਤੇ ਪ੍ਰਦੂਸ਼ਿਤ ਕਰ ਦਿੱਤਾ ਜਾਂਦਾ ਹੈ, ਜਿਨ੍ਹਾਂ ਨੂੰ ਮੁੜ ਪਾਣੀ ਦੇ ਕੁਦਰਤੀ ਸਰੋਤਾਂ, ਝੀਲਾਂ, ਨਦੀਆਂ ਆਦਿ ਵਿੱਚ ਵਹਾ ਦਿੱਤਾ ਜਾਂਦਾ। ਜਿੱਥੇ ਕਿਤੇ ਵੀ ਇਹਨਾਂ ਕੰਪਨੀਆਂ ਦੇ ਬੋਟਲਿੰਗ ਪਲਾਂਟ ਲੱਗੇ ਹਨ, ਉੱਥੇ ਦਿਨ ਰਾਤ ਲਗਾਤਾਰ ਲੱਖਾਂ ਲੀਟਰ ਪਾਣੀ ਰੋਜ਼ਾਨਾ ਕੱਢਿਆ ਜਾਂਦਾ ਹੈ, ਜਿਸ ਕਾਰਨ ਇਹਨਾਂ ਇਲਾਕਿਆਂ ਵਿੱਚ ਪਾਣੀ ਦਾ ਪੱਧਰ ਹੇਠਾਂ ਚਲਿਆ ਗਿਆ ਹੈ। ਉੱਥੋਂ ਦੇ ਲੋਕਾਂ ਨੂੰ ਪਾਣੀ ਹਾਸਲ ਕਰਨ ਵਿੱਚ ਔਖ ਹੋ ਰਹੀ ਹੈ। ਕਿਸਾਨਾਂ ਲਈ ਸਿੰਚਾਈ ਔਖੀ ਹੋ ਗਈ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਕੰਪਨੀਆਂ ਪਾਣੀ ਦੇ ਇਹਨਾਂ ਸਰੋਤਾਂ ਤੇ ਕਬਜ਼ਾ ਲਗਭਗ ਮੁਫਤ ਵਿੱਚ ਕਰ ਰਹੀਆਂ ਹਨ ਅਤੇ ਸਰਕਾਰਾਂ ਇਸ ਲੁੱਟ 'ਚ ਕੰਪਨੀਆਂ ਦਾ ਪੂਰਾ ਸਾਥ ਦੇ ਰਹੀਆਂ ਹਨ। ਭਾਰਤ ਵਿੱਚ ਇਸ ਦੀਆਂ ਕੁਝ ਉਦਾਹਰਨਾਂ ਦੇਖੀਏ। ਰਾਜਸਥਾਨ ਤੇ ਜੈਪੁਰ ਦੇ ਨੇੜੇ ਕਾਲਗ੍ਰਸਤ ਇਲਾਕੇ ਕਾਲਾ ਡੇਰਾ ਦੀ ਹੀ ਗੱਲ ਕਰ ਲਈ ਜਾਵੇ। ਇੱਥੇ ਕੋਕਾ ਕੋਲਾ ਦਾ ਬੋਟਲਿੰਗ ਪਲਾਂਟ ਹੈ। ਇਹ ਹਰ ਰੋਜ਼ ਪੰਜ ਲੱਖ ਲੀਟਰ ਪਾਣੀ ਧਰਤੀ ਹੇਠੋਂ ਕੱਢਦਾ ਹੈ। ਇੱਕ ਲੀਟਰ ਬੋਤਲ ਪਾਣੀ ਲਈ ਦੋ ਜਾਂ ਤਿੰਨ ਲੀਟਰ ਆਮ ਪਾਣੀ ਦੀ ਜ਼ਰੂਰਤ ਹੁੰਦੀ ਹੈ। ਇਸ ਪਾਣੀ ਨੂੰ ਕੱਢਣ ਦਾ ਖਰਚਾ ਕੁਝ ਪੈਸੇ ਹੀ ਆਉਂਦਾ ਹੈ, ਜਿਸ ਨੂੰ ਇਹ ਕੰਪਨੀਆਂ ਬੋਤਲਾਂ ਵਿੱਚ ਭਰ ਕੇ ਦਸ ਤੋਂ ਵੀਹ ਰੁਪਏ 'ਚ ਵੇਚ ਕੇ ਬੇਹਿਸਾਬ ਮੁਨਾਫਾ ਕਮਾ ਰਹੀਆਂ ਹਨ। ਛੱਤੀਸਗੜ੍ਹ ਵਿੱਚ ਹੋਰ ਵੀ ਕਈ ਪ੍ਰੋਜੈਕਟ ਗਿਣਾਏ ਜਾ ਸਕਦੇ ਹਨ। ਰਾਜਗੜ੍ਹ ਵਿੱਚ ਕੀਲੋ ਅਤੇ ਖਰੀਕਰ ਨਦੀਆਂ ਉੱਤੇ, ਜਗਜੀਰ ਵਿੱਚ ਮੰਡ ਉੱਤੇ, ਰਾਏਪੁਰ ਵਿਖੇ ਖੈਰੋ ਨਦੀ ਉੱਤੇ, ਦਾਂਤੇਵਾੜਾ ਵਿਖੇ ਸਾਬਰੀ ਨਦੀ ਉੱਤੇ। ਇਸ ਤਰ੍ਹਾਂ ਮੱਧ ਪ੍ਰਦੇਸ਼ ਸਰਕਾਰ ਨੇ ਸੰਨ ਦੋ ਹਜ਼ਾਰ ਵਿੱਚ ਰੇਡੀਅਸ ਵਾਟਰ ਲਿਮਟਿਡ ਨੂੰ ਸ਼ਿਵਨਾਥ ਨਦੀ ਦਾ ਤੇਈ ਪੁਆਇੰਟ ਛੇ ਕਿਲੋਮੀਟਰ ਦਾ ਹਿੱਸਾ ਬਾਈ ਸਾਲਾਂ ਲਈ ਦੇ ਦਿੱਤਾ। ਕੰਪਨੀ ਨੂੰ ਪਾਣੀ ਸਪਲਾਈ ਦੀ ਇਜਾਰੇਦਾਰੀ ਦੀ ਗਰੰਟੀ ਦਿੱਤੀ ਗਈ। ਸਰਕਾਰ ਦੁਆਰਾ ਇਸ ਕੰਪਨੀ ਨੂੰ ਇਸਤੇਮਾਲ ਲਈ ਜ਼ਮੀਨ ਬਿਨਾਂ ਕਿਸੇ ਕੀਮਤ ਤੋਂ ਸੌਂਪੀ ਗਈ। ਇਸ ਕੰਪਨੀ ਨਾਲ ਸਮਝੌਤੇ ਮੁਤਾਬਕ ਹਰ ਰੋਜ਼ ਚਾਲੀ ਲੱਖ ਲੀਟਰ ਪਾਣੀ ਖਰੀਦਦੀ ਖਰੀਦੇਗੀ ਅਤੇ ਘੱਟ ਪਾਣੀ ਖਰੀਦਣ ਦੀ ਹਾਲਤ ਵਿੱਚ ਚਾਲੀ ਲੱਖ ਲੀਟਰ ਦੇ ਹੀ ਪੈਸੇ ਦੇਣੇ ਹੋਣਗੇ। ਕੌਮਾਂਤਰੀ ਪੱਧਰ ਤੇ ਵੀ ਇਹੋ ਹਾਲ ਹੈ। ਕੁਝ ਸਾਲ ਪਹਿਲਾਂ ਹੀ ਨੈਸਲੇ ਨੇ ਕੋਲੋਰਾਡੋ ਵਿੱਚ ਅਰਕਾਨਸਸ ਨਦੀ ਦਾ ਇੱਕ ਹਿੱਸਾ ਕੌਡੀਆਂ ਦੇ ਭਾਅ ਖਰੀਦ ਲਿਆ। ਦਸ ਸਾਲ ਲਈ ਹੋਏ ਇਸ ਸੌਦੇ ਮੁਤਾਬਕ ਕੰਪਨੀ ਹਰ ਸਾਲ ਦੋ ਪੁਆਇੰਟ ਪੰਤਾਲੀ ਬਿਲੀਅਨ ਲੀਟਰ ਪਾਣੀ ਕੱਢ ਸਕਦੀ ਹੈ, ਜਿਸ ਲਈ ਸਿਰਫ ਇੱਕ ਪੁਆਇੰਟ ਛੇ ਲੱਖ ਡਾਲਰ ਸਾਲਾਨਾ ਦੀ ਭੁਗਤਾਨ ਕਰਨਾ ਹੋਵੇਗਾ। ਇਸੇ ਤਰ੍ਹਾਂ ਹੀ ਦੋ ਹਜ਼ਾਰ ਤੇਈ ਵਿੱਚ ਇਕੱਲੇ ਅਮਰੀਕਾ ਵਿੱਚ ਨੈਸਲੇ ਵੱਲੋਂ ਸਾਲ ਵਿੱਚ ਉਣੱਤਰ ਬਿਲੀਅਨ ਲੀਟਰ ਪਾਣੀ ਕੱਢਿਆ ਗਿਆ। ਬੋਤਲ ਬੰਦ ਪਾਣੀ ਦਾ ਇਹ ਗੋਰਖ ਧੰਦਾ ਕੁਦਰਤੀ ਸਰੋਤਾਂ ਨੂੰ ਗੰਧਲਾ ਕਰਨ ਤੋਂ ਬਿਨਾਂ ਵੀ ਹੋਰ ਕਈ ਤਰੀਕਿਆਂ ਨਾਲ ਵਾਤਾਵਰਣ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਪਹਿਲੀ ਵੱਡੀ ਸਮੱਸਿਆ ਇਸ ਤੋਂ ਪੈਦਾ ਹੋਣ ਵਾਲਾ ਪਲਾਸਟਿਕ ਕਚਰਾ ਹੈ। ਦੋ ਹਜ਼ਾਰ ਇੱਕ ਦੀ ਰਿਪੋਰਟ ਮੁਤਾਬਕ ਹਰ ਸਾਲ ਉਨਾਨਵੇਂ ਬਿਲੀਅਨ ਬੋਤਲਾਂ ਦੇ ਰੂਪ ਵਿੱਚ ਪੰਦਰਾਂ ਲੱਖ ਟਨ ਪਲਾਸਟਿਕ ਕਚਰਾ ਪੈਦਾ ਹੁੰਦਾ ਹੈ। ਇਹਨਾਂ ਬੋਤਲਾਂ ਵਿੱਚੋਂ ਦਸ ਤੋਂ ਪੰਦਰਾਂ ਫੀਸਦੀ ਦੀ ਹੀ ਮੁੜ ਵਰਤੋਂ ਹੁੰਦੀ ਹੈ, ਬਾਕੀ ਕਚਰੇ ਦੇ ਰੂਪ ਵਿੱਚ ਜਾਂਦੀਆਂ ਹਨ। ਲੈਂਡਫਿਲ ਨੱਕੋ ਨੱਕ ਭਰ ਚੁੱਕੇ ਹਨ ਅਤੇ ਇਸ ਕਚਰੇ ਨੂੰ ਸਮਾਉਣ ਯੋਗ ਨਹੀਂ ਰਹੇ। ਇਸ ਲਈ ਵੱਡੇ ਪੱਧਰ ਤੇ ਇਹ ਕਚਰਾ ਸਮੁੰਦਰਾਂ ਵਿੱਚ ਸੁੱਟ ਕੇ ਇਸ ਨੂੰ ਪ੍ਰਦੂਸ਼ਿਤ ਕੀਤਾ ਜਾਂਦਾ ਹੈ ਤੇ ਇਸ ਦਾ ਇੱਕ ਹਿੱਸਾ ਜਲਾਇਆ ਜਾਂਦਾ ਹੈ, ਜਿਸ ਨਾਲ ਵਾਤਾਵਰਣ ਵਿੱਚ ਖਤਰਨਾਕ ਗੈਸਾਂ ਛੱਡੀਆਂ ਜਾਂਦੀਆਂ ਹਨ। ਦੂਜਾ ਵੱਡਾ ਨੁਕਸਾਨ ਤੇਲ ਦਾ ਹੈ। ਪਾਣੀ ਨੂੰ ਧਰਤੀ ਵਿੱਚੋਂ ਕੱਢਣ ਤੇ ਫਿਰ ਬੋਤਲਾਂ ਬਣਾਉਣ ਲਈ ਪਲਾਸਟਿਕ ਤਿਆਰ ਕਰਨ ਤੇ ਫਿਰ ਤਿਆਰ ਬੋਤਲਾਂ ਨੂੰ ਢੋਆ ਢੁਆਈ ਤੇ ਅਤੇ ਫਿਰ ਖਾਲੀ ਬੋਤਲਾਂ ਦੇ ਨਿਪਟਾਰੇ ਤੇ ਬਹੁਤ ਜ਼ਿਆਦਾ ਤੇਲ ਦੀ ਖਪਤ ਹੁੰਦੀ ਹੈ। ਇੱਕ ਸਰਵੇਖਣ ਮੁਤਾਬਕ ਇਕੱਲੇ ਅਮਰੀਕਾ ਵਿੱਚ ਬੋਤਲਬੰਦ ਪਾਣੀ ਦੀ ਸਨਅਤ ਵਿੱਚ ਤੇਲ ਦੀ ਖਪਤ ਇੱਕ ਪੁਆਇੰਟ ਪੰਜ ਮਿਲੀਅਨ ਬੈਰਲ ਹੈ, ਜੋ ਕਿ ਇੱਕ ਸਾਲ ਲਈ ਇੱਕ ਲੱਖ ਕਾਰਾਂ ਲਈ ਕਾਫੀ ਹੈ। ਸੰਸਾਰ ਪੱਧਰ ਤੇ ਕਿੰਨਾ ਤੇਲ ਬਰਬਾਦ ਕੀਤਾ ਜਾਂਦਾ ਗਾ? ਇਕੱਲੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਵਿੱਚ ਨਦੀਆਂ ਦੇ ਵੱਡੇ ਨੈਟਵਰਕ ਅਤੇ ਲੰਮੇ ਸਮੁੰਦਰੀ ਤੱਟ ਦੇ ਬਾਵਜੂਦ ਇਹ ਕਹਿਣਾ ਕਿ ਇੱਥੇ ਕੁਦਰਤੀ ਰੂਪ 'ਚ ਪਾਣੀ ਦੀ ਕਮੀ ਹੈ, ਸਰਮਾਏਦਾਰਾਂ ਲੁੱਟ ਅਤੇ ਲੋਕਾਂ ਨਾਲ ਕੀਤੇ ਜਾ ਰਹੇ ਜ਼ੁਲਮਾਂ ਤੇ ਪਰਦਾ ਪਾਉਂਦਾ ਹੈ। ਮੀਂਹ ਦਾ ਪਾਣੀ ਅਤੇ ਹਿਮਪਾਤ ਭਾਰਤ ਵਿੱਚ ਜਲ ਦੇ ਪ੍ਰਮੁੱਖ ਸਰੋਤ ਹਨ। ਲਗਭਗ ਬਿਆਲੀ ਸੌ ਅਰਬ ਘਨ ਮੀਟਰ ਜਲ ਹਰ ਵਰ੍ਹੇ ਵਰਖਾ ਨਾਲ ਹਾਸਲ ਹੁੰਦਾ ਹੈ। ਔਸਤਨ ਸਾਲਾਨਾ ਵਰਖਾ ਗਿਆਰਾਂ ਸੌ ਸੱਤਰ ਕਿਲੋਮੀਟਰ ਹੈ। ਮਾੜੇ ਪ੍ਰਬੰਧਾਂ ਕਰਕੇ ਵਰਖਾ ਜਲ ਦਾ ਵੱਧ ਤੋਂ ਵੱਧ ਹਿੱਸਾ ਵਹਿ ਕੇ ਸਮੁੰਦਰ 'ਚ ਮਿਲ ਜਾਂਦਾ। ਭਾਰਤ 'ਚ ਵਰਤੋਂ ਯੋਗ ਜਲ ਦੀ ਮਿਕਦਾਰ ਗਿਆਰਾਂ ਸੌ ਬਾਈ ਅਰਬ ਘਨ ਮੀਟਰ ਹੈ, ਜਿਸ ਦਾ ਮਹਿਜ਼ ਇੱਕ ਪੁਆਇੰਟ ਨੌਂ ਫੀਸਦੀ ਭਾਗ ਹੀ ਅੱਜ ਦੇ ਸਮੇਂ ਵਰਤੋਂ 'ਚ ਆਉਂਦਾ ਹੈ।
ਕੇਂਦਰੀ ਜਲ ਕਮਿਸ਼ਨਰ ਦੇ ਅੰਕੜਿਆਂ ਅਨੁਸਾਰ ਕੁਦਰਤੀ ਜਲ ਸਰੋਤ ਦੇ ਰੂਪ 'ਚ ਨਦੀਆਂ ਦਾ ਸਾਲਾਨਾ ਵਹਾਅ ਲਗਭਗ ਇੱਕ ਸੌ ਛਿਆਸੀ ਪੁਆਇੰਟ ਨੌਂ ਘਨ ਕਿਲੋਮੀਟਰ ਹੈ। ਦੇਸ਼ 'ਚ ਉਪਲਬਧ ਭੂਜਲ ਦੀ ਕੁੱਲ ਮਿਕਦਾਰ ਨੌਂ ਸੌ ਇਕੱਤੀ ਪੁਆਇੰਟ ਅਠਾਸੀ ਅਰਬ ਘਨ ਮੀਟਰ ਹੈ, ਜਿਸ ਤਿੰਨ ਸੌ ਸੱਠ ਪੁਆਇੰਟ ਅੱਸੀ ਘਨ ਮੀਟਰ ਸਿੰਚਾਈ ਅਤੇ ਸੱਤਰ ਪੁਆਇੰਟ ਤਰਾਨਵੇਂ ਅਰਬ ਘਨ ਮੀਟਰ ਸਨਅਤੀ ਕਾਰਜਾਂ ਲਈ ਵਰਤੋਂ ਕੀਤੀ ਜਾਂਦੀ ਹੈ। Indian National Trust for Art and Culture Heritage ਅਨੁਸਾਰ ਨੌਂ ਸੌ ਅੱਸੀ ਬਿਲੀਅਨ ਲੀਟਰ ਜਲ ਵਰਖਾ ਜਲ ਸੰਗ੍ਰਹਿ 'ਚ ਪ੍ਰਾਪਤ ਕੀਤਾ ਜਾ ਸਕਦਾ ਹੈ। ਅੱਜ ਜੇਕਰ ਪੂਰੇ ਦੇਸ਼ ਦੀ ਵਸੋਂ ਨੂੰ ਪਾਣੀ ਪੀਣ ਦਾ ਪਾਣੀ ਉਪਲਬਧ ਕਰਾਉਣਾ ਹੋਵੇ ਤਾਂ ਪ੍ਰਤੀ ਵਿਅਕਤੀ ਪ੍ਰਤੀ ਦਿਨ ਇੱਕ ਸੌ ਪੰਜਾਹ ਦੋ ਸੌ ਲੀਟਰ ਪਾਣੀ ਦੀ ਲੋੜ ਹੋਵੇਗੀ। ਇਹ ਮਿਕਦਾਰ ਵੱਡੇ ਸ਼ਹਿਰਾਂ ਲਈ ਹੈ, ਜਦੋਂ ਕਿ ਛੋਟੇ ਸ਼ਹਿਰਾਂ ਤੇ ਪੇਂਡੂ ਇਲਾਕਿਆਂ 'ਚ ਇਹ ਪੈਮਾਨਾ ਘੱਟ ਹੈ। ਹੁਣ ਜੇਕਰ ਦੋ ਸੌ ਲੀਟਰ ਪ੍ਰਤੀ ਵਿਅਕਤੀ ਪ੍ਰਤੀ ਦਿਨ ਅਨੁਸਾਰ ਦੇਸ਼ ਦੀ ਇੱਕ ਸੌ ਇੱਕੀ ਕਰੋੜ ਵਸੋਂ ਲਈ ਇੱਕ ਵਰ੍ਹੇ ਤੱਕ ਪਾਣੀ ਦੀ ਲੋੜ ਕੱਢੀ ਜਾਵੇ ਤਾਂ ਉਹ ਅਠਾਸੀ ਪੁਆਇੰਟ ਤੇਤੀ ਅਰਬ ਘਨ ਮੀਟਰ ਹੋਵੇਗੀ, ਜਦ ਕਿ ਉਪਲਬਧ ਵਰਤੋਂ ਯੋਗ ਵਰਖਾ ਜਲ ਦੀ ਮਿਕਦਾਰ ਗਿਆਰਾਂ ਸੌ ਬਾਈ ਅਰਬ ਘਨ ਮੀਟਰ ਅਤੇ ਭੂਜਲ ਦੀ ਮਿਕਦਾਰ ਨੌਂ ਸੌ ਇਕੱਤੀ ਪੁਆਇੰਟ ਅਠਾਸੀ ਅਰਬ ਘਨ ਮੀਟਰ ਹੈ। ਇਹ ਮਾਤਰਾ ਪੂਰੇ ਸੰਸਾਰ ਦੀ ਆਬਾਦੀ ਦੀਆਂ ਲੋੜਾਂ ਪੂਰੀਆਂ ਕਰਨ ਲਈ ਵੀ ਵਾਧੂ ਹੈ। ਜੇ ਪੂਰੇ ਸੰਸਾਰ ਭਰ ਵਿੱਚ ਪਾਣੀ ਦੇ ਸਰੋਤਾਂ ਨੂੰ ਦੇਖੀਏ ਤਾਂ ਇਹ ਮਾਤਰਾ ਹੋਰ ਵੀ ਨਿਗੂਣੀ ਲੱਗੇਗੀ। ਇਸ ਤਰ੍ਹਾਂ ਅਸਲ ਸੰਕਟ ਪੀਣ ਦੇ ਪਾਣੀ ਸਣੇ ਸਾਰੇ ਵਰਤੋਂ ਯੋਗ ਜਲ ਦੀ ਕਮੀ ਦਾ ਸੰਕਟ ਨਹੀਂ ਹੈ। ਲੋੜ ਹੈ ਪਾਣੀ ਦੇ ਸਰੋਤਾਂ ਦਾ ਨਿੱਜੀਕਰਨ ਅਤੇ ਸਨਅਤੀਕਰਨ ਬੰਦ ਕਰਕੇ ਇਹਨਾਂ ਨੂੰ ਸਾਰੇ ਲੋਕਾਂ ਦੀ ਸਾਂਝੀ ਦੌਲਤ ਬਣਾਉਣ ਦੀ, ਹਰ ਵਿਅਕਤੀ ਤੱਕ ਪਾਣੀ ਪਹੁੰਚਾਉਣ ਦੇ ਉਚੇਰੇ ਪ੍ਰਬੰਧ ਕਰਨ ਦੀ। ਤੁਹਾਨੂੰ ਜਾਣਕਾਰੀ ਕਿਵੇਂ ਲੱਗੀ? ਇਹ ਜਾਣਕਾਰੀ ਡਾਕਟਰ ਦਵਿੰਦਰ ਕੌਰ ਖੁਸ਼ ਧਾਲੀਵਾਲ, ਖੋਜਕਰਤਾ, ਧੂਰਕੋਟ ਮੋਗਾ ਤੋਂ ਲਿਖੀ ਗਈ ਹੈ। ਤੁਹਾਨੂੰ ਜਾਣਕਾਰੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ ਜੀ।